ਹਰਚਰਨ, ਮੈਂ ਨਾ ਉੱਥੇ ਪੁਲ ਤੇ ਖੜ੍ਹਾ ਜਿਹੜਾ ਤੁਸੀਂ ਨਵਾਂ ਪੁਲ ਬਣਾਉਣ ਡਏ ਓ। ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸੁਟਾ, ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜ੍ਹਾ। ਸਵੇਰੇ ਪੱਥਰ ਮੰਗਾਈਂ, ਮੈਂ ਕੱਲ੍ਹ ਫੇਰ ਆਊਂਗਾ। ਅੱਛਾ, ਨਾ ਗੱਲ ਕਰ, ਕੋਈ ਨਹੀਂ।
ਮੰਤਰੀ ਸਾਹਿਬ ਆਏ ਹਨ ਤੇ ਉਹ ਵੇਖਣ ਡਏ ਹਨ, ਮੈਂ ਕਿਹਾ ਚੱਲ ਲੈ ਆ ਤੂੰ ਵੀ, ਪਤਾ ਹੋ ਜਾਏਗਾ ਵੀ ਠੀਕ ਹੋ ਜਾਏਗਾ, ਬੈਗ ਚੱਲਦੇ। ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਣ, ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖੋ ਯਾਰ।
ਹਰਚਰਨ, ਮੈਂ ਨਾ ਉੱਥੇ ਪੁਲ ਤੇ ਖੜ੍ਹਾ ਜਿਹੜਾ ਤੁਸੀਂ ਨਵਾਂ ਪੁਲ ਬਣਾਉਣ ਡਏ ਓ, ਉੱਥੇ ਬੱਲੜਵਾਲ ਦੇ ਨੇੜੇ। ਹਾਂ, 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 ਹਾਂ। ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ, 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 ਨਹੀਂ। ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸੁਟਾ, ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜ੍ਹਾ। ਹਾਂ, ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਪਾਓ ਪੁਲ ਦੇ ਉੱਤੇ, ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈਂ, ਮੈਂ ਕੱਲ੍ਹ ਫੇਰ ਆਊਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay, okay, bye, okay, bye.